ਜਦੋਂ ਸਮਾਂ ਆਇਆ ਨਾ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ, ਤੇ ਉਹਨਾਂ ਨੇ ਖੁਸ਼ ਹੋ ਕੇ ਆਪਣੀ ਪੁੱਤਰੀ ਮਾਤਾ ਬੀਬੀ ਭਾਨੀ, ਜੋ ਗੁਰੂ ਅਰਜਨ ਦੇਵ ਜੀ ਦੇ ਮਾਤਾ ਸਨ, ਉਹਨਾਂ ਨੂੰ ਕਹਿੰਦੇ ਨੇ, ਬੇਟਾ, ਤੇਰੀ ਸੇਵਾ ਤੋਂ ਮੈਂ ਬੜਾ ਖੁਸ਼ ਹਾਂ, ਦੱਸ ਤੈਨੂੰ ਕੁਝ ਚਾਹੀਦਾ? ਤੇ ਮਾਤਾ ਭਾਨੀ ਨੇ ਇੱਕ ਚੀਜ਼ ਮੰਗ ਲਈ। ਕਹਿਣ ਲੱਗੇ, ਕਿਰਪਾ ਕਰਨੀ, ਇਹ ਜਿਹੜੀ ਗੁਰਤਾ ਗੱਦੀ ਹੈ ਨਾ ਗੁਰੂ ਨਾਨਕ ਦੇ ਘਰ ਦੀ, ਇਹ ਸਾਡੇ ਪਰਿਵਾਰ ਵਿੱਚ ਹੀ ਰਵੇ। ਇਹ ਜਿਹੜੇ ਸ਼ਬਦ ਨੇ ਨਾ, ਜੇ ਇਹਨਾਂ ਨੂੰ ਬਾਹਰੋਂ ਵੇਖਾਂਗੇ ਤੇ ਇੰਜ ਲੱਗੇਗਾ ਵੀ ਸੇਵਾ ਤਾਂ ਕੀਤੀ ਵੀ ਗੱਦੀ ਚਾਹੀਦੀ ਸੀ, ਜਦ ਕਿ ਗੁਰੂ ਨਾਨਕ ਦੇ ਘਰ ਵਿੱਚ ਗੱਦੀ ਉਹਨਾਂ ਨੂੰ ਮਿਲੀ ਹੈ ਜਿਨ੍ਹਾਂ ਨੇ ਚਾਹਤ ਤੋਂ ਬਿਨਾਂ ਸੇਵਾ ਕੀਤੀ। ਚਾਹੁੰਦੇ ਨਹੀਂ ਸਨ, ਕੁਝ ਨਹੀਂ ਸਨ ਚਾਹੁੰਦੇ। ਗੁਰੂ ਅੰਗਦ ਦੇਵ ਜੀ ਨੂੰ ਯਾਦ ਵੀ ਨਹੀਂ ਸੀ। ਅਚਾਨਚੱਕ ਇੱਕਦਮ ਅਵਾਕ ਰਹਿ ਗਏ, ਕਈ ਦਿਨ ਤੇ ਬੋਲੇ ਨਹੀਂ ਸਨ ਜਦੋਂ ਗੁਰਤਾ ਗੱਦੀ ਤੇ ਬੈਠੇ। ਸੁੱਝਦਾ ਹੀ ਨਹੀਂ ਕੁਝ, ਇਹ ਕੀ ਹੋ ਗਿਆ? ਕੀ ਹੋਇਆ? ਗੁਰੂ ਨਾਨਕ ਸਾਹਿਬ ਨੇ ਆਪਣੀ ਥਾਂ ਤੇ ਬਿਠਾ ਦਿੱਤਾ। ਥਾਂ ਤੇ ਨਹੀਂ ਬਿਠਾਇਆ, ਅੱਗੇ ਖੜੇ ਹੋ ਗਏ, ਅੱਗੇ ਬੈਠ ਗਏ। ਤੇ ਬਾਬਾ ਲਹਿਣਾ ਜੀ ਅਵਾਕ, ਬੋਲਿਆ ਨਹੀਂ ਜਾਂਦਾ। ਪੁੱਛਿਆ, ਮਹਾਰਾਜ ਕੀ ਕਰਨ ਲੱਗੇ ਹੋ? ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਲਹਿਣਿਆ ਹੁਣ ਤਕੜਾ ਰਹੀਂ, ਤੇਰੀ ਆਖਰੀ ਪ੍ਰੀਖਿਆ। ਕਿਹੜੀ ਪ੍ਰੀਖਿਆ? ਕਹਿੰਦੇ, ਸਾਰੀ ਉਮਰ ਤੂੰ ਮੇਰੇ ਅੱਗੇ ਝੁਕਿਆ, ਅੱਜ ਮੈਂ ਤੇਰੇ ਚਰਨਾਂ ਤੇ ਮੱਥਾ ਰੱਖਣ ਲੱਗਾ। ਪੈਰ ਫੜ ਲੈ ਭਾਈ ਲਹਿਣਾ ਜੀ। ਹੁਣ ਤੁਸੀਂ ਕਦੀ ਸੋਚੋ, ਜਿਸ ਗੁਰੂ ਵੱਲ ਅੱਖ ਚੁੱਕ ਕੇ ਕਦੀ ਨਹੀਂ ਸੀ ਵੇਖਿਆ ਭਾਈ ਲਹਿਣੇ ਨੇ, ਅੱਖ ਨੀਵੀਂ ਰੱਖੀ ਅਦਬ ਵਿੱਚ, ਅੱਜ ਉਹ ਕਹਿੰਦਾ ਮੈਂ ਤੇਰੇ ਚਰਨਾਂ ਤੇ ਨਮਸਕਾਰ ਕਰਨੀ। ਜਦੋਂ ਝੁਕਣ ਲੱਗੇ ਤੇ ਬਾਬਾ ਲਹਿਣਾ ਜੀ ਦੇ ਪੈਰ ਹਿੱਲ ਗਏ ਥੋੜੇ ਜਿਹੇ, ਹਿੱਲ ਹੀ ਜਾਂਦੇ ਨੇ, ਵੱਡਾ ਆਦਮੀ ਅੱਗੇ ਝੁਕੇ। ਸਤਿਗੁਰਾਂ ਨੇ ਕਿਹਾ, ਲਹਿਣਿਆ ਤੈਨੂੰ ਕਿਹਾ ਸੀ ਡੋਲੀ ਨਾ। ਕਹਿੰਦੇ, ਮਹਾਰਾਜ ਡੋਲਾਂ ਕਿਵੇਂ ਨਾ, ਤੁਸੀਂ ਮੇਰੇ ਪੈਰਾਂ ਤੇ। ਜਦੋਂ ਮੇਰੇ ਸ਼ਬਦ ਕਿਹਾ ਨਾ, ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਲਹਿਣਿਆ 7 ਸਾਲਾਂ ਵਿੱਚ ਕੀ ਕਰਦਾ ਰਿਹਾ, ਸੇਵਾ ਵਿੱਚ ਕੀ ਕਹਿੰਦਾ ਸੈਂ? ਕਹਿੰਦੇ, ਮਹਾਰਾਜ ਪਤਾ ਨਹੀਂ। ਕਹਿੰਦੇ, ਤੂੰ ਕਹਿੰਦਾ ਸੀ ਮੈਂ ਸੌਂਪ ਦਿੱਤਾ ਸਾਰਾ ਕੁਝ ਤੁਹਾਨੂੰ। ਕਹਿੰਦੇ, ਹਾਂ ਤੁਹਾਡਾ ਹੀ ਸਾਰਾ ਕੁਝ। ਤੇ ਕਹਿੰਦੇ, ਫਿਰ ਪੈਰ ਨਹੀਂ ਸੌਂਪੇ, ਪੈਰ ਤੇਰੇ ਰਹਿ ਗਏ ਨੇ। ਪੈਰ ਮੇਰੇ ਨੇ, ਤੇਰੇ ਪੈਰ ਵੀ ਮੇਰੇ ਨੇ, ਤੇਰੇ ਹੱਥ ਵੀ ਮੇਰੇ ਨੇ, ਤੂੰ ਮੇਰਾ ਅੰਗ ਹੈ।
ਮੈਂ ਪੈਰਾਂ ਨੂੰ ਹੱਥ ਲਾਵਾਂ ਕਿ ਮੱਥਾ ਟੇਕਾਂ ਕਿ ਨਾ ਟੇਕਾਂ, ਤੇਰਾ ਕੀ ਮਤਲਬ? ਇਹਦਾ ਮਤਲਬ ਪੈਰ ਤੂੰ ਅਜੇ ਬਚਾ ਕੇ ਰੱਖੇ ਨੇ, ਬਾਕੀ ਸਾਰਾ ਕੁਝ ਸੌਂਪ ਦਿੱਤਾ। ਇਹ ਵੀ ਮੇਰੇ ਨੇ। ਅੰਦਰੋਂ ਉਹ ਵੀ ਟੁੱਟ ਗਿਆ ਜੋ ਕੁਝ ਥੋੜ੍ਹਾ ਜਿਹਾ ਰਹਿੰਦਾ ਸੀ। ਉੱਥੇ ਫਿਰ ਸਤਿਗੁਰਾਂ ਨੇ ਕਿਹਾ, ਬਾਬਾ ਨਾ ਮੜ੍ਹੀ ਨਾ ਗੋਰ, ਗੁਰੂ ਅੰਗਦ ਕੇ ਹੀਰੇ ਮਾਹੇ। ਉੱਥੇ ਰਹਿੰਦੇ। ਇਸੇ ਤਰ੍ਹਾਂ ਬੀਬੀ ਭਾਨੀ ਨੇ ਕਿਹਾ ਗੱਦੀ ਦਿਓ, ਤੇ ਗੁਰੂ ਅਮਰਦਾਸ ਜੀ ਕਹਿੰਦੇ ਨੇ, ਬੇਟਾ ਤੂੰ ਗੱਦੀ ਮੰਗ ਲਈ, ਅਸੀਂ ਦੇ ਵੀ ਦਿੰਦੇ ਹਾਂ, ਪਰ ਇਹਦੇ ਵਿੱਚ ਕਿਤੇ ਮੋਹ ਤੇ ਨਹੀਂ ਆ ਗਿਆ ਵੀ ਸੇਵਾ ਕੀਤੀ ਤੇ ਤਬਾਦਲੇ ਵਿੱਚ ਗੱਦੀ ਮੰਗ ਲਈ। ਪਤਾ ਸੀ ਗੁਰੂ ਅਮਰਦਾਸ ਜੀ ਨੂੰ ਇਹ ਠੀਕ ਮੰਗ ਰਹੇ ਨੇ। ਕਰਮ ਉਸੇ ਤਰ੍ਹਾਂ ਦਾ ਹੀ ਸੀ ਜਿਵੇਂ ਸਾਧ ਸੰਗਤ ਦਾਤੂ ਮੰਗਦਾ ਸੀ ਗੱਦੀ, ਗੱਲ ਉਹੀ ਸੀ, ਸ਼ਬਦ ਉਹੀ ਸਨ, ਭਾਵ ਦਾ ਫਰਕ ਸੀ ਵਿੱਚ। ਗੁਰੂ ਅਮਰਦਾਸ ਜੀ ਕਹਿੰਦੇ ਨੇ, ਭਾਨੀਏ ਮੋਹ ਦੇ ਅਧੀਨ ਮੰਗਣੀ ਹੈ ਕਿ ਹੋਰ ਕਿਸੇ ਕਾਰਨ? ਤੇ ਬੀਬੀ ਭਾਨੀ ਨੇ ਕਿਹਾ, ਮਹਾਰਾਜ ਮੋਹ ਦੇ ਅਧੀਨ ਨਹੀਂ, ਇਹ ਰੱਬ ਦਾ ਹੁਕਮ ਹੈ। ਕਿਉਂ? ਕਹਿਣ ਲੱਗੇ ਇਸ ਗੱਦੀ ਦੇ ਵਿੱਚ ਜ਼ਿੰਮੇਵਾਰੀ ਦਾ ਵਜ਼ਨ ਇੰਨਾ ਹੈ, ਮੈਂ ਆਪਣੀ ਵਡਿਆਈ ਨਹੀਂ ਕਰਦੀ, ਪਰ ਇਹਦਾ ਬੋਝ ਹੋਰ ਕਿਸੇ ਪਰਿਵਾਰ ਤੋਂ ਚੁੱਕਿਆ ਨਹੀਂ ਜਾਣਾ। ਇੰਨੀ ਕੁਰਬਾਨੀ ਕਿਹੜਾ ਪਰਿਵਾਰ ਕਰੇਗਾ? ਇਸ ਲਈ ਭਾਈ ਗੁਰਦਾਸ ਜੀ ਨੇ ਲਿਖਿਆ, ਜਾਨ ਨਾ ਦੇਸਾਂ ਸੋਢੀਓਂ। ਇਹ ਬੀਬੀ ਭਾਨੀ ਦੇ ਬਚਨ ਨੇ, ਮੈਂ ਸੋਢੀ ਘਰਾਣੇ ਵਿੱਚੋਂ ਇਹ ਗੱਦੀ ਨਹੀਂ ਜਾਣ ਦੇਣੀ। ਪੁੱਛਿਆ ਮੋਹ ਵਸ? ਕਹਿਣ ਲੱਗੇ ਨਹੀਂ, ਹੋਰਸ ਅਜਰ ਨਾ ਜਰਿਆ ਜਾਵੇ, ਹੋਰ ਕਿਸੇ ਪਰਿਵਾਰ ਤੋਂ ਕਿੱਥੇ ਜਰਿਆ ਜਾਣਾ ਹੈ ਕਿ ਇੱਕ ਪੁੱਤਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠੇ ਨੇ, ਜਿਹਦਾ ਪੋਤਰਾ ਅਜੇ 12 ਸਾਲ ਦਾ ਹੈ ਤੇ ਪਿਤਾ ਸ਼ਹੀਦ ਹੋ ਗਿਆ ਗੁਰੂ ਹਰਗੋਬਿੰਦ ਸਾਹਿਬ। ਇਹ ਕਿਹਦੇ ਤੋਂ ਜਰਿਆ ਜਾਏਗਾ? ਇਹ ਕਿਹਦੇ ਤੋਂ ਜਰਿਆ ਜਾਣਾ ਹੈ ਕਿ ਉਮਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਛੋਟਾ ਜਿਹਾ ਬੱਚਾ 9 ਸਾਲ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਦੇਣ ਲਈ ਤੁਰੇ ਨੇ। ਇਹ ਕੌਣ ਜਰੇਗਾ, ਕੌਣ ਪਰਿਵਾਰ ਸਹੇਗਾ? ਇਹ ਛੋਟੇ ਬੱਚਿਆਂ ਦੀਆਂ ਸ਼ਹਾਦਤਾਂ ਕੌਣ ਦੇਵੇਗਾ ਸਾਹਿਬਜ਼ਾਦਿਆਂ ਦੀਆਂ? ਇਸ ਲਈ ਇਹ ਜਿਹੜੇ ਸ਼ਬਦ ਨੇ ਕਿ ਜਾਨ ਨਾ ਦੇਸਾਂ ਸੋਢੀਓਂ, ਬੀਬੀ ਭਾਨੀ ਨੇ ਮੰਗੀ ਪਰ ਮੋਹ ਵਸ ਨਹੀਂ ਮੰਗੀ, ਪਰ ਉਪਕਾਰ ਲਈ ਮੰਗੀ ਹੈ ਕਿ ਇਸ ਪਰਿਵਾਰ ਦੇ ਰਾਹੀਂ ਪਰ ਉਪਕਾਰ ਹੋਵੇ, ਕਿਉਂਕਿ ਬੀਬੀ ਭਾਨੀ ਦਾ ਖਾਨਦਾਨ ਸ਼ਹੀਦਾਂ ਦਾ ਖਾਨਦਾਨ ਹੈ।